ਹਾਂਜੀ ਐਕਸੀਅਨ ਸਾਹਿਬ,
ਹਾਂਜੀ ਹਾਂਜੀ। ਸਤਿ
ਸਤਿ ਸ਼੍ਰੀ ਅਕਾਲ ਸਰ।
ਸ਼੍ਰੀ ਅਕਾਲ ਜੀ।
ਸਰ ਮੈਂ ਗੁਰਸੇਵਕ ਗੱਲ ਕਰ ਰਿਹਾ ਜੀ ਕਰਹਾਲੀ ਸਾਹਿਬ ਤੋਂ।
ਅੱਛਾ ਜੀ।
ਸਰ ਜਿਹੜਾ ਆਪਣਾ ਇਹ ਮਾਈਨਰ ਤਿਆਰ ਹੋ ਰਹੇ ਨੇ ਜੀ ਡਿਸਟ੍ਰਿਕਟ ਦੇ ਜ਼ਿਲ੍ਹੇ ਦੇ ਵਿੱਚ ਆਪਣੇ ਜੀ,
ਹਾਂਜੀ।
ਇਹਨਾਂ ਦਾ ਕਿੰਨਾ ਕੁ ਕੰਮ ਮਤਲਬ ਕਿ ਜਿਹੜਾ ਹੋ ਚੁੱਕਿਆ ਜੀ, ਕਿੰਨੇ ਪਰਸੈਂਟ ਤੱਕ ਇਹ ਕੰਪਲੀਟ ਨੇ ਜੀ, ਕਿੰਨੇ ਕੁ ਰਹਿੰਦੇ ਨੇ ਜੀ ਬਕਾਇਆ ਹਲੇ? ਕੋਈ ਹੈਗੇ ਜੀ ਅੰਕੜਾ ਆਪਣੇ ਕੋਲੇ ਤਾਂ?
ਨਹੀਂ ਜੀ ਨਹੀਂ। ਕੀ ਕੰਸਰਨ ਕੀ ਹੈ ਆਪਣਾ ਜੀ?
ਸਰ ਇਹਨਾਂ ਦਾ ਆਪਾਂ ਨੂੰ ਨਾ ਜੀ ਇਹਦਾ ਜਿਹੜਾ ਐਗਰੀਮੈਂਟ ਦੀ ਕਾਪੀ ਹੈ ਜੀ ਸਰ, ਉਹ ਚਾਹੀਦੀ ਹੈ ਜੀ ਆਪਾਂ ਨੂੰ ਜੀ।
ਨਹੀਂ, ਤੁਸੀਂ ਕੀ ਕਰਨੀ ਹੈ, ਉਹੀ ਮੈਂ ਪੁੱਛਦਾ।
ਹਾਂਜੀ ਹਾਂਜੀ, ਮੈਂ ਆਪਾਂ ਨੇ ਇਹਦਾ ਇਹ ਦੇਖਣਾ ਜੀ ਵੀ ਇਹਦਾ ਮਟੀਰੀਅਲ ਦਾ ਕਿਵੇਂ ਮਾਤਰਾ ਤੇ ਕਿਵੇਂ ਦੀ ਆਪਣੀ ਇਹਦਾ ਜਿਹੜਾ ਕਿੰਨਾ ਟਾਈਮ ਬਾਉਂਡ ਕਰਿਆ ਗਿਆ ਜੀ ਇਹਨੂੰ, ਮਤਲਬ ਕਿ ਜਿਹੜਾ ਕਰਹਾਲੀ ਸਾਹਿਬ ਖਾਸ ਕਰਕੇ ਜੀ।
ਨਹੀਂ, ਥੋੜਾ ਤੁਹਾਡਾ ਕੀ ਫਾਇਦਾ ਨੁਕਸਾਨ ਹੈ, ਮੈਨੂੰ ਉਹ ਦੱਸੋ, ਤੁਹਾਡਾ ਕੀ ਨੁਕਸਾਨ ਹੋ ਰਿਹਾ ਇਹਦੇ ਨਾਲ?
ਸਰ ਤੁਸੀਂ ਆਪਣੇ ਡਿਪਾਰਟਮੈਂਟ ਵੱਲੋਂ ਕੋਈ ਜਿਹੜਾ ਇਹਦੀ ਚੈੱਕਅਪ ਵਗੈਰਾ ਕਰ ਰਹੇ ਜੀ? ਆਪਾਂ ਮੈਂ ਮਤਲਬ ਕਿ ਰਿਪੋਰਟ ਤਿਆਰ ਕਰਨੀ ਹੈ ਸਰ, ਮੈਂ ਰਿਪੋਰਟ ਤਿਆਰ ਕਰਨੀ ਹੈ ਜੀ ਸਰ ਮੈਂ।
ਬਿਲਕੁਲ ਕਰਦੇ ਆ ਜੀ। ਬਿਲਕੁਲ ਕਰ ਰਹੇ ਆ ਜੀ, ਬਿਲਕੁਲ ਕਰ ਰਹੇ ਆ।
ਹਾਂਜੀ ਹਾਂਜੀ, ਕਿੰਨਾ ਕੁ ਮਤਲਬ ਕਿੰਨਾ ਟਾਈਮ ਪਹਿਲਾਂ ਗੇੜਾ ਮਾਰਿਆ ਜੀ ਤੁਸੀਂ ਨੇ?
ਹਾਂਜੀ ਹਾਂਜੀ। ਯਾਰ ਬ੍ਰਦਰ, ਮੇਰੀ ਗੱਲ ਸੁਣੋ, ਸਾਡੇ ਸਾਰਾ ਕੰਮ ਧਿਆਨ 'ਚ ਹੈ, ਸਾਡੀ ਨਿਗਰਾਨੀ 'ਚ ਕੰਮ ਹੋਇਆ।
ਹਾਂਜੀ, ਠੀਕ ਹੈ ਜੀ, ਓਕੇ ਜੀ।
ਜੇ ਕੋਈ ਤੁਹਾਨੂੰ ਕਿਤੇ ਲੱਗਦਾ ਵੀ ਕਮੀ ਪੇਸ਼ੀ ਹੈ, ਫੇਰ ਸਾਨੂੰ ਦੱਸੋ, ਸਾਨੂੰ ਸਵਾਲ ਨਾ ਪੁੱਛੋ।
ਹਾਂਜੀ
ਜੇ ਤੁਹਾਨੂੰ ਇਹ ਲੱਗਦਾ ਵੀ ਇੱਥੇ ਪ੍ਰੋਬਲਮ ਹੈ, ਉਹ ਸਾਡੇ ਧਿਆਨ 'ਚ ਲਿਆਓ।
ਸਰ, ਇੱਕ ਪ੍ਰੋਬਲਮ ਵੱਡੀ ਤਾਂ ਸਾਨੂੰ ਰਸਤੇ ਦੀ ਆ ਰਹੀ ਹੈ ਜੀ, ਸਾਡਾ ਸਾਡਾ ਇੱਕ ਮਹੀਨੇ ਤੋਂ ਅਸੀਂ ਹੈ ਜੀ।
ਫਿਰ ਰਸਤੇ ਦਾ ਦੱਸੋ ਨਾ ਤੁਸੀਂ, ਐਵੇਂ ਫਾ ਇੱਧਰ ਉੱਧਰ ਦੀਆਂ ਗੱਲਾਂ ਨਾ ਕਰੋ।
ਨਹੀਂ ਨਹੀਂ ਨਹੀਂ, ਇੱਕ ਇੱਕ ਸਾਡੀ ਸਾਰਾ ਇਹ ਨਾ ਤੁਸੀਂ ਬੋਲੋ ਜੀ ਸਾਰਾ, ਤੁਸੀਂ ਮਤਲਬ ਕਿ ਜਿਹੜੀ ਅਗਲੀ ਗੱਲ ਤਾਂ ਸੁਣੋ ਪਹਿਲਾਂ, ਮੇਰਾ ਸਵਾਲ ਤਾਂ ਸੁਣੋ ਤੁਸੀਂ।
ਹਾਂ, ਦੱਸੋ ਦੱਸੋ।
ਜਿਹੜੀਆਂ ਇਹ ਪੁਲੀਆਂ ਬਣ ਰਹੀਆਂ ਨੇ ਜੀ, ਇਹਦਾ ਲੈਂਟਰ ਕਿਵੇਂ ਦਾ ਪਾ ਰਹੇ ਜੀ ਆਪਾਂ, ਮਟੀਰੀਅਲ ਕੀ ਵਰਤ ਰਹੇ? ਡੰਡਿਆਂ ਦੇ ਉੱਪਰ ਡੇਕਾਂ ਦੇ ਡੰਡੇ ਵੱਢ ਕੇ ਮਤਲਬ ਕਿ ਲੈਂਟਰ ਪਾ ਰਹੇ ਨੇ ਆਪਣੇ ਡਿਪਾਰਟ ਜਿਹੜਾ ਇਹ ਠੇਕੇਦਾਰ ਪਾ ਰਿਹਾ ਜੀ।
ਕੋਈ ਡਿਪਾਰਟਮੈਂਟ ਨਹੀਂ ਪਾ ਰਿਹਾ ਡੰਡਿਆਂ ਦੇ ਲੈਂਟਰਾਂ ਤੇ,
ਹਾਂਜੀ,
ਕਿਸੇ ਕੋਈ ਡਿਪਾਰਟਮੈਂਟ ਨੇ ਨਹੀਂ ਪਾਇਆ ਇਹੋ ਜਿਹਾ, ਨਾ ਸਾਡਾ ਕੋਈ ਐਸਟੀਮੇਟ ਹੈ।
ਮੈਂ ਉਰੇ ਖੜਿਆ ਜੀ, ਆਪਣਾ ਤੇਈ ਨੰਬਰ ਬੁਰਜੀ ਹੈ ਜੀ ਇਹ ਤੇ
ਇਹ ਸਾਡੇ 'ਚ ਨਹੀਂ ਹੋਣਾ ਜੀ, ਇਹ ਕਿਸੇ ਨੇ ਕੋਈ ਜਾਂ ਤਾਂ ਆਪਦੀ ਨਿੱਜੀ ਪਾਈ ਹੋਣੀ ਹੈ।
ਸਾਰਾ ਸਰਕਾਰ ਦਾ ਇਹ ਕੰਮ ਚੱਲ ਰਿਹਾ ਜੀ ਮਾਈਨਰ ਦਾ, ਕਰਹਾਲੀ ਸਾਹਿਬ ਦਾ ਚੱਲ ਰਿਹਾ ਕਿ ਨਾ ਚੱਲ ਰਿਹਾ ਜੀ?
ਸਰਕਾਰ ਦਾ ਕੰਮ ਚੱਲ ਰਿਹਾ ਜੀ ਬਿਲਕੁਲ, ਕਿਸੇ ਨੇ ਆਪਦੇ ਪੱਧਰ ਤੇ ਕੋਈ ਫਸਲ ਲਈ ਪਾਈ ਹੋਣੀ ਹੈ, ਸਾਡੇ ਕੋਈ ਧਿਆਨ 'ਚ ਨਹੀਂ।
ਹਾਂਜੀ,
ਸਾਨੂੰ ਫੋਟੋ ਭੇਜ ਦਿਓ, ਅਸੀਂ ਦੇਖ ਲੈਂਦੇ ਹਾਂ।
ਬਕਾਇਦਾ ਸਾਰੇ ਇਹਦਾ ਵੀਡੀਓ ਆਪਾਂ ਨੇ ਤਿਆਰ ਆ ਜੀ ਆਪਣੇ ਕੋਲੇ ਹਨਾ, ਤੇ ਮੈਂ ਇਹਨੂੰ ਸਰਕਾਰ ਨੂੰ ਜੇ ਅਸੀਂ ਅਪੀਲ ਕਰ ਰਹੇ ਹਾਂ ਜੀ ਆਪਾਂ ਇਹਦੀ।
ਭੇਜ ਦਿਓ, ਭੇਜ ਦਿਓ ਜੀ, ਭੇਜ ਦਿਓ, ਮੈਂ ਚੈੱਕ ਕਰਾ ਲੈਂਦਾ।
ਠੀਕ ਹੈ ਜੀ, ਹਾਂ ਜੀ, ਬਾਕੀ ਤੁਸੀਂ ਆਪਣੇ ਪੱਧਰ ਤੇ ਵੀ ਚੈੱਕ ਕਰ ਲਓ ਜੀ।
ਕਰੋ ਜੀ, ਕਰੋ ਕਰੋ ਕਰੋ। ਠੀਕ ਹੈ ਜੀ,
ਠੀਕ ਹੈ ਜੀ।
ਓਕੇ ਜੀ, ਓਕੇ।
ਬਾਕੀ ਅੰਦਾਜ਼ਾ ਵੀਡੀਓ ਨੂੰ ਦੇਖ ਕੇ ਦੋਸਤੋ ਤੁਸੀਂ ਲਾਉਣਾ ਕਿ ਐਕਸੀਅਨ ਸਾਹਿਬ ਜਿਹੜੇ ਗੱਲਾਂ ਬਾਤਾਂ ਕਰ ਰਹੇ ਨੇ, ਇਹਨਾਂ ਦੇ ਵਿੱਚ ਕਿੰਨਾ ਕੁ ਤੁਹਾਨੂੰ ਦਮ ਲੱਗ ਰਿਹਾ। ਕੀ ਜ਼ਮੀਨੀ ਹਕੀਕਤ ਐਕਸੀਅਨ ਸਾਹਿਬ ਨੇ ਚੈੱਕ ਆਪ ਕੀਤੀ ਹੋਈ ਤੁਹਾਨੂੰ ਲੱਗ ਰਹੀ ਹੈ ਇਹ ਵੀ ਮਤਲਬ ਕਿ ਇਹ ਇਹੋ ਜਿਹੇ ਰਸਤਿਆਂ ਦੇ ਵਿੱਚ ਨੂੰ ਮਤਲਬ ਕਿ ਐਕਸੀਅਨ ਸਾਹਿਬ ਆ ਕੇ ਜਿਹੜਾ ਕਹਿ ਰਹੇ ਨੇ ਵੀ।